ਆ ਫੜ। ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਤੇ ਕਰਦੇ ਹਾਂ ਸ਼ੁਰੂਆਤ। ਤੇ ਡੇ ਮੁੰਡੇ ਲੱਦਣ ਮਿੱਟੀ ਤੇ ਤਕਰੀਬਨ ਲੱਦੀ ਗਈ ਆ। ਇੱਥੇ ਜਿਹੜੀ ਪਈ ਸੀ ਸਾਰੀ ਲੱਦਤੀ ਆ ਤੇ ਆ ਗਈ ਆ ਦੇਗ। ਤੇ ਆਪਾਂ ਚੱਲੇ ਆ ਲੈ ਕੇ ਗਲਾਸ ਤੇ ਪੀਨੇ ਆ ਫਿਰ ਸਰਦਾਈ ਅੱਜ ਦੇਗ। ਇਹ ਬੰਦੇ ਸਾਰੇ ਇੱਧਰ ਖਲੋਤੇ ਸਾਰੇ ਆ ਫਾਰਮ ਦੇ ਵਿੱਚ ਸਾਰੇ ਪਲੇਅਰ। ਗਲਾਸ ਆ ਗਏ ਆ ਦੂਸਰੇ। ਮੈਂ ਤੇ ਆ ਲੈ ਕੇ ਆਇਆ ਸੀ। ਹਾਂਜੀ, ਰੈਡੀ।
ਨਾ ਨਾ ਭਾਜੀ, ਭਾਜੀ ਪੂਰੀ, ਭਾਜੀ ਪੂਰੀ, ਭਾਜੀ ਪੂਰੀ, ਭਾਜੀ ਪੂਰੀ।
ਲਓ ਇੱਧਰ ਚੱਲ ਪਿਆ ਕੰਮ ਪੂਰਾ। ਆਹ ਗਲਾਸ ਆ ਲੈਂਦੇ ਯਾਰ। ਇੱਧਰ
ਉਹ ਨਹੀਂ ਪਾਉਂਦੇ ਆ।
ਹਰਮਨ ਆ ਇੱਧਰ ਤੂੰ ਵੀ।
ਆ ਗਿਆ, ਆ ਗਿਆ।
ਹਰਮਨ ਤਾਂ ਵੱਡਾ ਗਲਾਸ ਲਿਆਊ।
ਆ ਲੈ ਇੱਧਰ ਪਾ, ਇੱਧਰ ਪਾ ਦੋ।
ਉਹ ਅੱਧੀ ਅੱਧੀ ਗਲਾਸੀ ਨਾਲ ਕੋਈ ਨਹੀਂ ਹੋਣਾ।
ਹਰਮਨ ਦੇ ਕਾ ਇੱਥੇ ਇਹਨਾਂ ਦੇ ਘਰ ਰਗੜਾ ਲਾਇਆ ਜੀ, ਜਰਮਨ ਹੋਣੀ ਆਏ। ਹਰਮਨ ਅੱਧੀ ਰਾਤ ਨੂੰ ਚਲੋ ਬੈਟ ਬਾਲ ਖੇਡੀਏ।
ਬਾਬੇ ਨੇ ਮਿੱਠਾ ਹੋਣਾ ਵਾ।
ਇਹਨਾਂ ਮੋਟਰਸਾਈਕਲ ਦੀ ਚਾਬੀ ਕੱਢ ਕੇ ਲੈ ਗਿਆ ਨਾ, ਮੈਂ ਤੈਨੂੰ ਬਾਲ ਪਾਉਂਦਾ ਵਾਂ।
ਲਓ ਜੀ,
ਲੈ ਯਾਰ, ਇੱਕ ਹੋਰ ਦੇ ਦੇਣ, ਗੱਲ ਬਣੀ ਹੈ।
ਓਏ ਅੱਧੀ ਅੱਧੀ ਗਲਾਸੀ ਨਾਲ ਕੁਝ ਨਹੀਂ ਹੋਣਾ।
ਕੰਮ ਸੈੱਟ।
ਅਰਦਾਸ ਕੀਤੀ ਆ ਉਹ ਮੁੰਡਿਆਂ ਨੇ, ਮੈਂ ਕਿਹਾ ਪੀਓ ਅੱਧੀ ਅੱਧੀ ਗਲਾਸੀ।
ਹੂੰ ਕਿਉਂ ਪੀ ਲੈਂਦੇ ਆ?
ਉਹ ਅਰਦਾਸ ਕੀਤੀ, ਕੁਝ ਨਹੀਂ ਹੋਣਾ ਇਹਨਾਂ।
ਉਹ ਫੜੋ ਇੱਧਰ, ਹੋਰ ਫੜੋ। ਉਹ ਕਿਹੜਾ ਬੰਦਾ ਚਾਹਵਾਨ? ਕਾਲੂ।
ਰਵੀ ਆ ਗਾ।
ਕਾਲੂ, ਨਾ ਨਾ, ਇੱਕ ਹੋਰ ਕਾਲੂ।
ਆਈ ਮਰਦ, ਆਈ ਮਰਦ, ਆ ਵੇਲਾ ਮਰਦ।
ਮਾਰ ਦੇ।
ਮਾਵਾ ਪੀਣਾ ਕਾ ਖੰਡ ਕਦਾ ਸੌ।
ਕਾਲੂ।
ਪੀ ਲਾ, ਪੀਂਦਾ ਨਹੀਂ ਆ?
ਤੇ ਵਾਂਗੂ ਤੇ ਵਾਂਗੂ।
ਗਲਾਸੀ ਫੜ, ਛੱਤਰ ਖਾਓਗੇ।
ਡਾਕਟਰ ਘਰ ਗਏ ਉਹ। ਓਏ ਆਉਣ ਲੱਗੀ ਦੂਜੀ।
ਪੀ ਲਾ ਗਾ।
ਗਲਾਸੀ ਫੜ, ਗਲਾਸੀ ਫੜ, ਗਲਾਸੀ ਫੜ ਬੰਦਿਆਂ ਨੂੰ।
ਓਏ ਗਲਾਸੀ ਫੜ ਇੱਕ ਭੈਣ।
ਚੁੰਮੀਆਂ ਲੈਣ ਦੇ, ਪੀ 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 ਹੁਣ।
ਉਹ ਉਹ ਗਲਾਸ ਫੜਿਆ ਉਹ।
ਚੌਥਾ ਆ ਜਾ ਜਾ ਜਾ।
ਤੰਗ ਦੇ ਬੜੇ।
ਓਏ
ਚੱਲ
ਆ ਗਏ ਬਸ।
ਆ ਰਵੀ ਆ।
ਮਾਮਾ, ਤੂੰ ਰੋੜ ਦੇਣਾ। ਪੀ ਲੋ ਗਾ।
ਆ ਰਵੀ, ਤੂੰ ਪੀਤੀ ਨਹੀਂ ਹੈ।
ਬਾਬੇ ਨੂੰ ਫੋਨ ਕਰਕੇ ਪੁੱਛ ਲਾ।
ਓ ਇੱਧਰ ਪਾਓ ਯਾਰ।
ਮਿੱਟੀ ਲੱਦਣੀ ਨਹੀਂ?
ਕਿਉਂ ਪੀ ਲੈਂਦੇ ਯਾਰ?
ਮਿੱਟੀ ਲੱਦਣੀ
ਓਏ
ਪੀਣੀ ਆ? ਨਹੀਂ, ਦੂਜੀ ਪੀਣੀ ਹੈ।
ਉਹ ਚੰਗੀ ਹੁੰਦੀ ਹੈ, ਕਿਹੜੀ ਮਾੜੀ ਆ?
ਪਿਆਈ ਆਂਦਾ ਮੈਂ ਨਹੀਂ ਪੀਣੀ।
ਹੈਂ, ਕੀ ਹੋਇਆ?
ਕਿੱਥੇ ਗਿਆ? ਮੈਨੂੰ ਦਿਖ ਨਹੀਂ ਰਿਹਾ ਕੋਈ।
ਅੱਧਾ ਇੱਥੇ ਬਿਠਾ ਕੇ ਪੀ, ਇੱਥੇ ਇੱਥੇ ਪੀ, ਇੱਥੇ ਪੀ, ਇੱਥੇ ਇੱਥੇ ਪੀ।
ਅੱਧਾ ਨਹੀਂ ਆ, ਘੱਟ ਵਾ ਯਾਰ। ਪੀ ਪੀ ਹੁਣ ਪੀ।
ਓਏ ਦੋ ਘੋਟੇ ਖੇੜੇ ਸਾਲਾ।
ਆਲਾ ਚੈਨ ਆ, ਚੈਨ ਫੜ ਲਾ, ਚੈਨ ਫੜ ਲਾ।
ਧਿਆਨ ਕੋਈ ਨਹੀਂ।
ਓਏ ਰਵੀ ਨੂੰ ਪਾ, ਰਵੀ ਨੇ ਵੀ ਪੀਤੀ। ਮੈਂ ਪੀਤੀ।
ਆ ਚੱਲ
ਪੀ ਧੱਕੇਸ਼ਾਹੀ, ਸਾਰਿਆਂ ਨੂੰ ਧੱਕੇ ਨਾਲ ਹੀ ਪਿਆਈ। ਆਹ ਬੰਦੇ ਵਿਚਾਰੇ ਦੂਜੇ ਨੂੰ ਡੀਕਣ ਡੇ ਹੀ ਅਜੇ। ਉਹ ਤਾਂ ਦੂਜੀ ਨਹੀਂ ਆਉਣੀ, ਇਹੋ ਚੱਕ ਲਓ ਗਾਂ।
ਆਹ ਪੀਓ ਮੇਰੇ ਵੀਰ।
ਆਹੋ, ਇਹ ਪਲੇਅਰ ਬੰਦੇ ਗਰਾਊਂਡ 'ਚ ਲਾਉਂਦੇ ਦੌੜ ਧਾੜ।
ਰੱਖ ਲਾ, ਪੀਵਾਂਗੇ ਸਾਲਾ।
ਉਹ ਵੇ ਲੋ।
ਸਵਾਦ ਬੜੀ ਸੀ। ਮੈਂ ਤਾਂ ਦੋ ਤਿੰਨ ਗਲਾਸ ਪੀ ਲਏ ਆ ਵੱਡੇ ਆਸਟ੍ਰੇਲੀ ਆ।
ਮਜ਼ਾ ਬੜਾ ਆਉਂਦਿਆ ਈ, ਬੜਾ ਮਜ਼ਾ ਆਉਂਦਿਆ ਈ। ਆ ਚੌਥਾ ਗਲਾਸ ਜੋ ਪੰਜਵਾਂ। ਆਹੋ, ਇਹ ਤੂੰ ਦੋ ਪੀ ਲਏ ਆ, ਹੋਰ ਆ ਨੌ ਪੀ ਗਿਆ।
ਤੇ ਮਾਮਾ ਇਹੋ ਜਿਹੇ ਤੇ ਇਹ ਮੈਂ ਅੱਠ ਪੀਤੇ ਹੋਣੇ ਆ ਇਹਦੇ ਨਾਲ ਦੇ। ਉਹ ਵੱਡੇ ਗਲਾਸ
ਉਹ ਦੋ ਦਿਖਣ
ਇਹ ਪੀ
ਪੀਤੇ ਆ।
ਡੇ ਉਹ ਨਾ, ਉਹ ਦੋ ਦਿਖਣ ਡੇ ਜੀ ਜੀ ਪੀ।
ਲਾ ਘੁੱਟ। ਉਹ ਜੀ ਕੋਈ ਨਹੀਂ, ਇੱਧਰ ਹੋ ਤੇ ਇੱਧਰ ਛੋਟਾ ਅੰਦਰ ਅੰਦਰ। ਠੀਕ ਦਾ ਘੁੰਮਦੀ ਗੋਤ ਹੈ, ਕਿੱਦਾਂ ਘੁੰਮਦੀ ਅੱਜ।
ਕੀ ਦੋ ਦਿਨ ਦੇ ਤੈਨੂੰ।
ਆਉਂ ਕਰਕੇ ਉਹ ਲਿਬੜੀ ਆ।
ਸੁੱਟ ਦੇ ਅੰਦਰ। ਚੱਲ ਗੋਰਾ ਗੋਰਾ ਮੈਂ ਤੇ ਕਹਿੰਦਾ
ਯਾਰ ਨਾ ਚੀੜ।
ਲੈ, ਉਹ ਅੱਧੇ ਘੰਟੇ ਬਾਅਦ ਆਖੜਿਆ ਨਾ ਛੇੜ।
ਇੱਕ ਕੋਈ ਨਹੀਂ ਹੁੰਦਾ।
ਨਾ ਸ਼ਰਮਾਣੀ ਗੱਲ।
ਲੈ ਮੈਂ ਪਰਾਂ ਹੁੰਦਾ।
ਇਹ ਚੱਲ ਜਾ।
ਆ ਲਾ।
ਨਹੀਂ ਨਹੀਂ, ਆਹੋ।
ਕਿਉਂ?
ਉਹਨਾਂ ਨਾ ਕਿੱਥੇ ਕਿੱਥੇ ਕੌਣ ਕੱਲਾ ਹੀ ਆ? ਉਹਨਾਂ ਜੋਗੀ ਤਾਂ ਹੋਣੀ ਥੋੜੀ ਹੋਣੀ ਕੋਈ
ਆ ਉਧਰ ਗਾਈਆਂ ਵੀ ਝਾਤੀ ਮਾਰਨ ਡੀਆਂ ਵੀ ਇਹ ਟੋਲੇ ਨੂੰ ਕੀ ਹੋ ਗਿਆ, ਸਾਰਾ ਉਦਾਂ ਹੀ ਰੌਲਾ ਪਾਈ ਜਾਂਦਾ। ਲੈ ਦੱਸ,
ਐਵਲੇ ਹਲੇ ਨਹੀਂ, ਹਲੇ ਅੱਧਾ ਘੰਟਾ ਰੋਜ਼ਾ ਦੱਸਾਂਗੇ ਸਾਰਾ ਕੁਝ।
ਨਹੀਂ ਤਾਂ ਆਖਣਾ ਨਾ ਬਲੌਗ ਬਣਾ ਦੇ। ਪੀਤੀ ਆ ਹੈਂ?
ਉਹ ਨਹੀਂ, ਮੈਂ ਮੈਂ ਤਾਂ ਪੰਜ ਗਲਾਸ ਪੀ ਲਿਆ ਭਰਾਵਾ, ਪੰਜ ਪੰਜ ਗਲਾਸ।
ਕਿੰਨੇ? ਪੰਜ? ਹਾਂ,
ਹੁਣ ਪਤਾ ਲੱਗੂ ਠਹਿਰ ਕੇ ਪੰਜਾਂ ਦਾ ਰਿਜ਼ਲਟ।
ਮਿੱਠਾ ਖਾਣਾ ਫਿਰ।
ਮਿੱਠਾ ਖਾ ਲੈ ਲੈ ਖੰਡ ਖੁੰਡ ਫੜ ਕੇ
ਖੰਡ ਨਾਲ ਨਹੀਂ ਗੱਲ ਬਣਨੀ, ਜਲੇਬੀਆਂ ਨਾਲ ਗੱਲ ਬਣਨੀ।
ਰਸਗੁੱਲੇ ਲਿਆਉਣੇ ਆ, ਉਹ ਸਹੀ ਆ।
ਆਹੋ ਆਹੋ, ਚੱਕ
ਇਹ ਰੋਣ ਡਿਆ ਈ, ਹੌਲੀ ਰੁੜ
ਇਹ
ਚੱਕ ਲਾ ਗਾ,
ਜਾਵੇ, ਕੁਝ ਨਹੀਂ ਹੁੰਦਾ।
ਇੱਕ ਮੈਂ ਦੁਬਕਾ ਰੋਣ ਦਿੱਤਾ।
ਪੀ ਇਹਨੂੰ, ਅਸੀਂ ਵੀ ਪੀ ਗਏ ਨਾ ਹੁਣ ਪੀ।
ਚੱਲ ਚੱਕ ਚੱਕ ਚੱਲ ਚੱਲ।
ਆ ਬੰਦਾ ਇਦਾਂ ਪੀਂਦਾ ਜੇ, ਇਹ ਸਾਧ ਸਾਡੇ।
ਗਿੰਦਰ ਆਖਿਆ ਏ ਆ ਲਾਣੇ ਆ ਰੂਟਾਵੇਟਰ ਦੇ ਫੇਰੇ ਲਾ ਲਾਂਗੇ।
ਉਹ ਨਵੇਂ ਬੰਦੇ ਆਏ ਆ, ਆਓ ਗਾ, ਚੱਕੋ ਚੱਕੋ।
ਰੂਟਾਵੇਟਰ ਤੇ ਫੇਰੇ ਲਾ ਕੇ ਭਰ ਲਈਏ।
ਹਰਮਨ ਨਾ ਗਾਂ ਲੈ ਕੇ ਜਾ ਉੱਥੇ ਲਾਗੇ ਲਾਗੇ ਪਾ ਦੇ ਜਿਹੜੀ ਹੈਗੀ ਸਾਰੀ
ਚੱਲ ਗਏ ਚੱਲ ਗਏ, ਆਓ ਵੇਖ ਚੱਲ ਗਏ ਆ।
ਓ ਯਾਰ ਫੇਰ।
ਚੰਗੀ ਤੇ।
ਖਤਮ ਕਰਦੇ ਹੁਣ, ਖਤਮ ਖਤਮ ਕਰਦੇ ਹੋ।
ਆ ਮੁੰਡਾ ਹੈਗਾ ਇਹਦੇ
ਅਜੇ ਕੰਮ ਉੱਥੇ ਪਾਣੀ ਤੇਜ਼ ਆ, ਸੈੱਟ ਹੋਊ ਪਾਣੀ ਤੇ ਫੇਰ ਜਾ ਕੇ ਵੱਜਣਾ। ਟਰਾਲੀਆਂ ਤਿੰਨ ਚਾਰ ਲੋਡ ਹੋ ਗਈਆਂ ਇਹਦੇ ਨਾਲ ਦੀਆਂ। ਬੱਲੇ ਤੂੰ ਰਹਿ ਗਿਆ ਓਏ, ਲੈ ਜਾ ਓਏ। ਧਾਰ ਕੱਢ ਆਇਆ ਸੀ ਤੇ ਟਾਈਮ ਹੋ ਗਿਆ ਤਕਰੀਬਨ ਸੱਤ ਸਾਢੇ ਸੱਤ ਵੱਜ ਗਏ ਆ, ਹਨੇਰਾ ਹੋ ਗਿਆ। ਤੇ ਫਿਰ ਅੱਜ ਦੀ ਵੀਡੀਓ ਤੇ ਕਰਦੇ ਐਂਡ ਇੱਥੇ ਹੀ। ਮਿਲਦੇ ਆ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਕਮੈਂਟ ਕਰਕੇ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਤੁਹਾਨੂੰ ਫਿਰ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।